ਕਈ ਆਪਣੇ ਕੌਮ ਦੇ ਵਿੱਚ ਗद्दार ਹੈ ਕਈ ਇਹ ਜੇ ਲੋਕ ਹੈ ਜਿਹੜੀਆਂ ਛੋਟੀ ਛੋਟੀ ਚੋਧਰਾ ਕਰਕੇ ਗਨਮੰਨਾ ਕਰਕੇ ਚੇਰਮਨੀਆਂ ਕਰਕੇ ਵਿਖ ਗਏ ਹੈ ਤੇ ਉਹਨਾਂ ਦਾ ਨਿਸ਼ਾਨਾ ਆਪਣੀ ਕੌਮ ਨੂੰ ਕਮਜ਼ੋਰ ਕਰਨਾ ਹੈ ਤੇ ਹਮਲੇ ਦੇ ਖਿਲਾਫ ਲੜਨ ਦੀ بجائے ਆਪਣੀ ਦੁਸ਼ਮਣਾਂ ਦਾ ਸਾਥ ਦੇ ਰਿਹਾ ਹੈ ਆਪਾਂ ਬੜੀ ਮੁਸ਼ਕਲ ਨਾਲ ਲਗਰੂ ਕਰ ਆਜ਼ਾਦ ਕਰਾਏ ਅੰਗਰੇਜ਼ਾਂ ਨੇ ਉਹ ਗੁਰੂ ਘਰ ਛੜਾਉਣ ਦੀ ਕੋਸ਼ਿਸ਼ ਕੀਤੀ ਪਰ ਉਹ ਕਾਮਯਾਬ ਨਹੀਂ ਹੋਏ ਪਰ ਹੁਣ ਅੱਜ ਕੱਲ ਕੀ ਹੋ ਰਿਹਾ ਹੈ ਤੁਹਾਡੇ ਗੁਰੂ ਘਰਾਂ ਦੇ ਉੱਤੇ ਕਾਬੂਜ ਹੋਣਾ ਸ਼ੁਰੂ ਹੋ ਗਏ ਹੈ ਤਖਤ ਹਜ਼ੂਰ ਸਾਹਿਬ ਦਾ ਜਿਹੜਾ ਆਪਣਾ ਤਖਤ ਸਾਹਿਬ ਜਿੱਥੇ ਆਪਾਂ ਸਾਰੇ ਪੰਜਾਬ ਦੇ ਕੋਨੇ-ਕੋਨੇ ਤੋਂ ਦੇਸ਼ ਜੋ ਦੁਨੀਆ ਦੇ ਲੋਕ ਉੱਥੇ ਮੱਥਾ ਟੇਕਣ ਜਾਂਦੇ ਹੈ ਜਿਹੜਾ ਐਕਟ ਬਣਾਇਆ ਸੀ ਆਪਣੇ ਬਜ਼ੁਰਗਾਂ ਨੇ ਉਸ ਇੱਕ ਨੂੰ ਸੈਂਟਰ ਦੀ ਸਰਕਾਰਾਂ ਨੇ ਤੋੜ ਦਿੱਤਾ ਤੇ ਹੁਣ ਜਿਹੜਾ ਇੱਕ ਬਣਾਤਾ ਉਹਦੇ ਜੋ ਇਹਨਾਂ ਦੇ ਚਾਪਲੂ ਸੋਣਗੇ ਉਹਨਾਂ ਨੂੰ ਮੈਂਬਰ ਬਣਾਤਾ ਜਿਹੜੀ ਆਪਣੀ ਕੌਮ ਦੇ ਵਿੱਚ ਪ੍ਰਥਾ ਹੈ ਕਿ ਆਪਾਂ ਚੁਣ ਕੇ ਆਪਣੇ ਨਮਾਇंदे ਭੇਜਦੇ ਆਂ ਉਹ ਪ੍ਰਥਾ ਤੋੜ ਦਿੰਦੀ ਹੈ ਤੇ ਆਪਣੇ ਚਹੇਤਿਆਂ ਨੂੰ ਉੱਥੇ ਕੰਟਰੋਲ ਕਰਾ ਦਿੰਦਾ ਓਵੇਂ ਹੀ ਉਹ ਮੈਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਉਹ ਵੀ ਅਕਾਲੀ ਦਲ ਨੇ ਮੋਰਚਾ ਲਾ ਕੇ ਥੋੜੇ ਬਜ਼ੁਰਗਾਂ ਨੇ ਮੋਰਚਾ ਲਾ ਕੇ ਉਥੇ ਗੁਰੂ ਘਰਾਂ ਨੂੰ ਦਿੱਲੀ ਆਜ਼ਾਦ ਕਰਾਇਆ ਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਵੋਟਾਂ ਰਹੀ ਇਲੈਕਸ਼ਨ ਹੁੰਦੇ ਸੀ ਪਰ ਅੱਜ ਆਰਐਸਐਸ ਨੇ ਕਬਜ਼ਾ ਕਰ ਲਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਸੁਪਰੀਮ ਪਾਰਲੀਮੈਂਟ ਇਹ ਸੁਪਰੀਮ ਪਾਰਲੀਮੈਂਟ ਨੂੰ ਤੋੜ ਦਿੱਤਾ ਹਰਿਆਣਾ ਲੈ ਕਰ ਦਿੱਤਾ ਤੇ ਤੁਸੀਂ ਕੱਲ ਦੇਖੋ ਵੋਟਾਂ ਨਾਲ ਆਪਾਂ ਕਮੇਟੀਆਂ ਬਣਾਉਣੇ ਆਂ ਇਨਜ਼ਾਮ ਜਿਹੜਾ ਗੁਰੂ ਘਰਾਂ ਦਾ ਕਿ ਵੋਟਾਂ ਰਾਹੀਂ ਆਪਣੀ ਕੌਮ ਕਰਦੀ ਹੈ ਤੇ ਅੱਜ ਉਹਨਾਂ ਨੇ ਆਪਣੇ ਚਾਹਤੇ ਨਾਮਿਨੇਟ ਕਰ ਦਿੱਤੇ ਐ ਤੋੜ ਦਿੱਤੇ ਕਿਦੋਂ ਜਾਗੋਗੇ ਜਦੋਂ ਬਾਕੀ ਬਚਿਆ ਆਪਣਾ ਪੰਜਾਬ ਦਾ ਗੁਰੂ ਘਰਾਂ ਉੱਤੇ ਵੀ ਕਾਬਜ ਹੋ ਜਾਣਗੇ ਫਿਰ ਨਾਗਪੁਰ ਤੋਂ ਦਿੱਲੀੋਂ ਜਾਂ ਹੋਰ ਕਿਸੇ ਪਾਰਟੀ ਦੇ ਹੈੱਡਕੁਆਰਟਰ ਤੋਂ ਫੈਸਲੇ ਹੋਇਆ ਕਰਨਗੇ ਕਿ ਕੀ ਮਰਿਆਦਾ ਹੈ ਕੀ ਮਰਿਆਦਾ ਹੋਣੀ ਚਾਹੀਦੀ ਹੈ ਆ ਹਾਲਾਤ ਆਪਣੀ ਬਣਾ ਦਿੱਤੀ ਥਲੇ ਵੀ ਆਪਾਂ ਸਮਝਦੇ ਨਹੀਂ ਆਪਾਂ ਪਛਾਣਦੇ ਨਹੀਂ ਆਪਣੇ ਕਿਹੜੇ ਅਪਰਾਏ ਕਿਹੜੇ ਐ ਜਿਹੜੇ ਆਉਂਦਾ ਐ ਗੱਲਾਂ ਵੱਡੀਆਂ ਕਰ ਦਿੰਦਾ ਆਪਣੀਆਂ ਭਾਵਨਾਵਾਂ ਨਾਲ ਖੇਡ ਜਾਂਦਾ ਤੇ ਆਪਾਂ ਮਗਰ ਲੱਗ ਜਾਂਦੇ ਆ ਤੇ ਫਿਰ ਪਛਤਾਉਂਦੇ ਰਹਿੰਦੇ ਆ ਤੇ ਪਛਤਾ ਕੇ ਕੀ ਹੋਊਗਾ ਨੁਕਸਾਨ ਹੁੰਦਾ ਮੈਂ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹਣਾ ਤੁਸੀਂ ਚੰਡੀਗੜ੍ਹ ਤੋਂ ਕਿਧੇ ਪੰਜਾਬ ਚਲੇ ਜਾਓ ਜੇ ਸੜਕਾਂ ਤੇ ਜਾ ਰਹੇ ਹੋ ਅਕਾਲੀ ਦਲ ਨੇ ਬਣਾਈਆਂ ਜੇ ਵੱਡੇ ਵੱਡੇ ਚਾਰਲੇਨ ਐਕਸਪ੍ਰੈਸਵੇ ਦੇ ਤੇ ਤੁਸੀਂ ਸਫ਼ਰ ਕਰ ਰਹੇ ਹੋ ਅਕਾਲੀ ਦਲ ਨੇ ਬਣਾਇਆ ਮੈਂ ਹੁਣੀ ਆ ਰਿਹਾ ਸੀ ਖੰਨੇ ਜਿਹੜਾ ਮੈਂ ਦੱਸਿਆ ਆਪਣੇ ਜਿਹੜੇ ਮੇਰੇ ਨਾਲ ਬੈਠੇ ਸੀ ਆ ਜਿਹੜਾ ਪੁਲ ਦੇ ਖੰਨੇ ਸ਼ਹਿਰ ਦੇ ਵਿੱਚ ਉਹ ਵੀ ਕਾਲੀ ਦਲ ਨੇ ਬਣਾਇਆ ਹੈ ਜੇ ਕੋਈ ਕੱਸੀ ਦੇਖੋਗੇ ਨਹਿਰ ਦੇਖੋਗੇ ਉਹ ਵੀ ਕਾਲੀ ਦਲ ਨੇ ਬਣਾਈ ਹੈ ਜੇ 에어ਪੋਰਟ ਦੇਖੋਗੇ ਉਹ ਵੀ ਕਾਲੀ ਦਲ ਨੇ ਬਣਾਇਆ ਤੁਹਾਡੇ ਟਿਊਬਵਲ ਦੇ ਕਨੈਕਸ਼ਨ ਕਾਲੀ ਦਲ ਨੇ ਦਿੱਤੇ ਹੈ ਥੋੜੀ ਕੱਸੀਆਂ ਆਕਾਲੀ ਦਲ ਨੇ ਬਣਾਈਆਂ ਮੁਫਤ ਬਿਜਲੀ ਆਕਾਲੀ ਦਲ ਨੇ ਦਿੱਤੀ ਐ ਆਟਾ ਦਾਲ ਤੋਂ ਲੈ ਕੇ ਜੋ ਜੋ ਤੁਜੀ ਤੀਜਾ ਦੇਖਦੇ ਹਾਂ ਥੋੜੀ ਆਪਣੀ ਪਾਰਟੀ ਖਾਲੀ ਦਲ ਨੇ ਮੈਨੂੰ ਕੋਈ ਕਹਿੰਦਾ ਜਦੋਂ ਮੈਂ ਗੱਲਾਂ ਕੀਤੀਆਂ ਕਿ ਆ ਸਾਰਾ ਕੁਝ ਆਕਾਲੀ ਦਲ ਨੇ ਕੀਤਾ ਮੈਨੂੰ ਇੱਕ ਬੰਦਾ ਕਹਿੰਦਾ ਆ ਤਾਂ ਸਰਕਾਰਾਂ ਦੇ ਕੰਮ ਹੁੰਦੇ ਐ ਮੈਂ ਕਿਹਾ ਠੀਕ ਹੈ ਜੇ ਆ ਸਰਕਾਰਾਂ ਦੇ ਕੰਮ ਹੁੰਦੇ ਐ ਪਿਛਲੇ 5 ਸਾਲ ਕਾਂਗਰਸ ਦੀ ਸਰਕਾਰ ਸੀ ਉਹਨਾਂ ਨੇ ਜਿੰਮੇਵਾਰੀ ਕਿਉਂ ਨਹੀਂ ਸੰਭਾਲੀ ਆ ਝਾੜੂ ਵਾਲੇ ਦੀ ਸਰਕਾਰ ਭਗਵੰਤ ਮਾਨ ਦੀ ਐ ਆ ਕਿਉਂ ਨਹੀਂ ਜਿੰਮੇਵਾਰੀ ਸੰਭਾਲਦੇ ਆ ਕਿਉਂ ਨਹੀਂ ਕੰਮ ਕਰਦੇ ਇੱਕ ਇੱਕ ਪੁਲ ਦੱਸ ਦਿਓ ਇੱਕ ਸੜਕ ਦੱਸ ਦਿਓ ਇੱਕ ਗਲੀ ਦੱਸ ਦਿਓ ਜਿਹੜੀ ਕੋਈ ਕਾਂਗਰਸ ਨੇ ਤੇ ਹੁਣ ਝਾੜੂ ਵਾਲੇ ਨੇ ਬਣਾਈ ਐ ਆਪਣਾ ਘਰ ਐ ਪੰਜਾਬ ਆਪਾਂ ਇੱਥੇ ਦੇ ਰਹਿਣ ਵਾਲੇ ਆਪਾਂ ਕਿਤੇ ਜਾ ਨਹੀਂ ਸਕਦੇ ਆਪਣਾ ਦੇਸ਼ ਹੈ ਜੇ ਆ ਕਮਜ਼ੋਰ ਹੋਈ ਜਾਊਗਾ ਇਹ ਜੀਆਂ ਪਾਰਟੀਆਂ ਇੱਥੇ ਰਾਜ ਕਰਦੀਆਂ ਰਹਿਣੀਆਂ ਜਿਨ੍ਹਾਂ ਦੇ ਦਿਲ 'ਚ ਕੋਈ ਦਰਦ ਨਹੀਂ ਕੋਈ ਪੰਜਾਬ ਨੂੰ ਅੱਗੇ ਲਿਜਾਣ ਦਾ ਕੋਈ ਸੁਪਨਾ ਨਹੀਂ ਤੇ ਹੋਊਗਾ ਕੀ ਆਪਣਾ ਸੂਬਾ ਬਹੁਤ ਪਿੱਛੇ ਚਲੇ ਜਾਊਗਾ ਆ ਜਿਹੜੀ ਸਰਕਾਰ ਬਣੀ ਹੈ ਝਾੜੂ ਵਾਲੇ ਨੇ ਕਹਿੰਦੇ ਕੀ ਸੀ ਕੜ ਕੀ ਦਿਖਾਇਆ ਬੜਾ ਨਾਰਾ ਲੱਤਾ ਸੀ ਆਮ ਆਦਮੀ ਦੀ ਸਰਕਾਰ ਬਣੂਗੀ ਆ ਸਕਿਉਰਟੀ ਸਕਿਉਰਟੀ ਵਾਲੇ ਕੋਈ ਨਹੀਂ ਹੋਣਗੇ ਭਗਵੰਤ ਮਾਨ ਕੱਲਾ ਸੜਕਾਂ ਤੇ ਤੁਰਿਆ ਹੋਊਗਾ ਮੁੱਖ ਮੰਤਰੀ ਬਣ ਕੇ ਈਸਰੂ ਵਾਲਿਓ ਥੋੜਾ ਤਾਂ ਇੱਥੇ ਬੰਦਿਆਂ ਨੂੰ ਇਕੱਠਾ ਕਰਨਾ ਹੀ ਬੰਦ ਕਰਤਾ ਇਹਨਾਂ ਨੇ ਭਗਵੰਤ ਮਾਨ ਆਉਂਦਾ ਗੁਰੂ ਘਰਾਂ ਦੇ ਦਰਵਾਜ਼ੇ ਬੰਦ ਹੋ ਜਾਂਦੇ ਆ ਸਾਰੇ ਸਕੂਲ ਬੰਦ ਕਰ ਦਿੰਦੇ ਆ ਸੜਕਾਂ ਬੰਦ ਕਰ ਦਿੰਦੇ ਆ ਆਹ ਆਮ ਆਦਮੀ ਦੀ ਸਰਕਾਰ ਹੈ ਕਿਤੇ ਮੁੱਖ ਮੰਤਰੀ ਦੇਖਿਆ ਝੂਠ ਤੇ ਝੂਠ ਝੂਠ ਤੇ ਝੂਠ ਇੱਕ ਵੀ ਕੋਈ ਗੱਲ ਕੀਤੀ ਅੱਜ ਹਾਲਾਤ ਕੀ ਐ ਤੁਹਾਡੇ ਤੇ ਕਰਜ਼ਾ ਚੜ ਗਿਆ ਮੈਂ ਮੇਰੇ ਕੋਲ ਐਂਕੜੇ ਐ 1947 ਜਦੋਂ ਦੇਸ਼ ਆਜ਼ਾਦ ਹੋਇਆ 2017 ਜਦੋਂ ਅਖੀਰਲੀ ਆਪਣੀ ਸਰਕਾਰ ਖਤਮ ਹੋਈ ਪੂਰੇ ਪੰਜਾਬ ਤੇ ਕਰਜ਼ਾ 1 ਲੱਖ 80000 ਕਰੋੜ ਸੀ 70 ਸਾਲਾਂ ਵਿੱਚ 180000 ਕਰੋੜ ਚੜਿਆ ਅਗਲੇ 5 ਸਾਲ ਕਾਂਗਰਸ ਦਾ ਰਾਜ ਆਇਆ ਕੈਪਟਨ ਨੇ 1 ਲੱਖ ਕਰੋੜ ਇੱਕ 5 ਸਾਲਾਂ 'ਚ ਵਧਾਤਾ ਕਰਜ਼ਾ 1 ਲੱਖ 80000 ਤੋਂ 280000 ਹੋ ਗਿਆ ਤੇ ਇਹਨਾਂ ਨੇ 3 ਸਾਲਾਂ ਦੇ ਅੰਦਰ 80 ਹਜ਼ਾਰ ਤੋਂ 85 ਹਜ਼ਾਰ ਕਰੋੜ ਚੁਣਾ ਦਿੱਤਾ ਕਰਜਾ ਅੱਜ ਕੀ ਆ ਰੋਜ਼ ਕਰਜ਼ਾ ਲੈ ਲੈਂਦੀ ਐ ਡਿਵੈਲਪਮੈਂਟ ਕਰਨੀ ਨਹੀਂ ਆਪਣੀ ਮਸ਼ੂਰੀ ਆਪਣੇ ਇਸ਼ਤਿਹਾਰ ਹਜ਼ਾਰ ਕਰੋੜ ਰੁਪਇਆ ਹਰ ਸਾਲ ਹਥਿਆਰਾਂ ਦੇ ਲਾਉਂਦੇ ਐ ਆਪਣੇ ਝੂਠੇ ਪ੍ਰੋਪਗੈਂਡਾ ਕਰਨ ਦੇ ਲਾਉਂਦੇ ਐ ਕਿਉਂ ਲਾਉਂਦੇ ਐ ਕਿਉਂਕਿ ਜਿਹੜੀ ਏਜੰਸੀ ਦਾ ਹੀ ਆ ਇਸ਼ਤਿਹਾਰ ਦਿੰਦੇ ਐ 20% ਉਹਨਾਂ ਤੋਂ ਕੈਸ਼ ਲੈਂਦੇ ਐ ਆ ਸਾਰਿਆਂ ਦੀਆਂ ਇਨਕੁਆਰੀਆਂ ਹੋਣਗੀਆਂ ਤੁਸੀਂ ਹੈਰਾਨ ਰਹ ਜੋਗੇ ਕਿੰਨੇ ਵੱਡੇ ਪੱਧਰ ਤੇ ਇਹ ਆ ਲੁੱਟਣਾ ਸ਼ੁਰੂ ਕਰ ਦਿੱਤਾ ਹੈ ਅੱਜ ਤਾਮਿਲ ਲਾਡੂ ਦੇ ਖਬਰਾਂ ਵਿੱਚ ਭਗਵੰਤ ਮਾਨ ਦੀ ਫੋਟੋ ਆ ਰਹੀ ਹੈ ਨਾਗਾ ਲੈਂਡ ਵਿੱਚ ਉਹਨਾਂ ਦਾ ਮਕਸਦ ਆਈ ਹੈ ਕਿ ਜਿੰਨਾ ਇਸ਼ਤਿਹਾਰ ਜਾਊਗਾ ਉਹਨੇ ਪੈਸੇ ਦਿੱਤੇ ਜਾਣਗੇ ਤੇ ਉਹਨਾਂ ਵੱਡਾ ਕਮਿਸ਼ਨ ਲਿੱਤਾ ਜਾਊਗਾ ਅੱਜ ਤੁਸੀਂ ਸੁਣਿਆ ਹੋਣਾ ਆ ਜਿਹੜਾ ਆਂਗਨਵਾੜੀ ਜਿਹੜੇ ਲੋ ਆ ਬੀਬੀਆਂ ਉਹ ਮੇਰੇ ਕੋਲੇ ਆਈਆਂ ਉਹ ਕਹਿੰਦੇ ਜਿਹੜਾ ਆਪਣਾ ਮਿਡਲ ਮੀਲ ਇਹਨਾਂ ਨੇ ਜਾਲੀ ਲੋਕਾਂ ਦੇ ਨਾਂ ਪਾ ਕੇ ਮਿਡਲ ਮੀਲ ਜਿਹੜੀ 150 ਕਰੋੜ ਰੁਪਏ ਦੀ ਹੁੰਦੀ ਸੀ ਉਹਨੂੰ 300 ਕਰੋੜ ਕਰ ਦਿੱਤਾ ਤੇ ਵਰ ਕੀਤਾ ਗਿਆ ਉਹਦੇ ਬਾਅਦ ਪਹਿਲੇ ਮਾਰਫੇਡ ਰਹੀਂ ਸਰਕਾਰੀ ਜੰਜੀ ਰਹੀਂ ਪੰਜੀਰੀ ਬਣ ਕੇ ਆਉਂਦੀ ਸੀ ਉਹਨਾਂ ਨੇ ਕੀ ਕੀਤਾ ਮਾਰਫੇਡ ਨੂੰ ਕੱਢ ਦਿੱਤਾ ਆਪਣੀ ਪ੍ਰਾਈਵੇਟ ਕੰਪਨੀ ਖੜੀ ਕਰ ਦਿੱਤੀ ਜੀ ਤੋ ਕਮਿਸ਼ਨ ਲੈ ਲਿਆ ਤੇ ਦੇਖੋ ਕਿਵੇਂ ਲੋਕੀ ਬੱਚਿਆਂ ਨੂੰ ਕਿੱਡਾ ਵੱਡਾ ਨੁਕਸਾਨ ਕਰਤਾ ਉਰਲੀ ਤੇ ਹੋ ਰਹੀਆਂ ਜੀ ਚੀਜ਼ਾਂ ਨਿਕਲੀਆਂ ਜਿਹੜੀ ਥੋੜੀ ਡੀਏਪੀ ਸੀ ਪਹਿਲੇ ਸਰਕਾਰੀਆਂ ਫੈਕਟਰੀਆਂ ਤੇ ਆਉਂਦੀ ਸੀ ਅੱਜ ਇਹਨਾਂ ਨੇ ਬੰਦ ਕਰਕੇ ਪ੍ਰਾਈਵੇਟ ਕੰਪਨੀਆਂ ਨੂੰ ਦੇ ਦਿੱਤੀ ਤੇ ਅੱਜ 65% ਦੀ ਐਪੀ ਟੈਸਟ ਫੇਲ ਕਰ ਗਈ ਹੈ ਦੇਖੋ ਕਿੰਨਾ ਵੱਡਾ ਕਿਸਾਨੀ ਨਾ ਢਾਂਦੀ ਮੈਂ ਤੁਹਾਨੂੰ ਐਸੀ ਭਰਾਵਾਂ ਨੂੰ ਦੱਸਣਾ ਚਾਹਣਾ ਮੈਂ ਆਪਣੀ ਚੀਮਾ ਸਾਹਿਬ ਨੂੰ ਤੇ ਮੇਸ਼ਤ ਗਰਵਾਲ ਸਾਹਿਬ ਨੂੰ ਦੱਸ ਰਿਹਾ ਸੀ ਕਿ ਕਾਲੀ ਪਾਰਟੀ ਦੀ ਸਭ ਤੋਂ ਵੱਡੀ ਖੋਰ ਵੀ ਦੇਣਾ ਹੈ ਕੱਲਾ ਟਿਊਬਲ ਕਨੈਕਸ਼ਨ ਤੇ ਦੂਜੇ ਕੰਮ ਨਹੀਂ ਆਟਾ ਦਾਲ ਜਿਹੜਾ ਵੱਡਾ ਕੰਮ ਕੀਤਾ ਪੁੰਨ ਦਾ ਕੰਮ ਕੀਤਾ ਵੱਡੇ ਬਾਦਲ ਸਾਹਿਬ ਨੇ ਐਸੀ ਪਰਿਵਾਰਾਂ ਦੇ ਬੱਚਿਆਂ ਨੂੰ ਮੁਫਤ ਪੜਾਇਆ ਹੈ ਆ ਮੇਰੇ ਕੋਲੇ ਅੰਕੜੇ ਹੈ 2008 2009 ਨੂੰ ਆਪਣੀ ਸਰਕਾਰ ਆਈ ਉਦੋਂ ਕੋਈ ਐਸੀ ਬੱਚਿਆਂ ਨੂੰ ਕਾਲਜਾਂ ਚ ਮੁਫਤ ਪੜਾਇਆ ਨਹੀਂ ਜਾਂਦਾ ਸੀ ਅਸੀਂ ਸਕੀਮ ਚਾਲੂ ਕੀਤੀ ਪਹਿਲੇ ਸਾਲ ਤਕਰੀਬਨ 3000 ਬੱਚਿਆਂ ਨੂੰ ਪੜਾਇਆ ਅਗਲੇ ਸਾਲ ਅਸੀਂ ਇਹਨੂੰ 65000 ਬੱਚਿਆਂ ਤੇ ਲੈ ਗਏ